Nawanshahar ਦੇ ਨਜ਼ਦੀਕ ਪਿੰਡ ਦੁਸਾਂਝ ਕਲਾਂ ਗੁਰਦੁਆਰਾ ਧਰਮਦੁਆਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸੁਰਿੰਦਰ ਸਿੰਘ ਸੋਢੀ, ਉਮਰ ਕਰੀਬ ਤਰਤਾਲੀ ਸਾਲ ਦੀ ਬਿਜਲੀ ਦੀਆਂ ਤਾਰਾਂ ਤੋਂ ਕਰੰਟ ਲੱਗਣ ਕਾਰਨ ਮੌਤ ਹੋਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋਗਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ ਸਾਢੇ ਸੱਤ ਵਜੇ ਜਗ੍ਹਾ ਤੇ ਨਿਸ਼ਾਨ ਸਾਹਿਬ ਚੜਾਉਣ ਸਮੇਂ ਉੱਪਰੋਂ ਲੰਘ ਰਹੀ ਬਿਜਲੀ ਦੀ ਤਾਰ ਨਾਲ ਨਿਸ਼ਾਨ ਸਾਹਿਬ ਟਕਰਾਉਣ ਤੇ ਕਰੰਟ ਲੱਗਣ ਕਾਰਨ ਮੌਤ ਹੋ ਗਈ। ਇਸ ਬੇਬਖਤੀ ਮੌਤ ਕਾਰਨ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਉਨ੍ਹਾਂ ਕਿਹਾ ਕਿ ਸੋਢੀ ਕਰੀਬ ਬੱਤੀ ਸਾਲ ਤੋਂ ਪਿੰਡ ਦੁਸਾਂਝ ਕਲਾਂ ਵਿੱਚ ਪਰਿਵਾਰ ਸਮੇਤ ਰਹਿ ਰਿਹਾ ਸੀ ਅਤੇ ਸੋਢੀ ਆਪਣੇ ਪਿੱਛੇ ਪਰਿਵਾਰ ਵਿੱਚੋਂ ਬਜ਼ੁਰਗ ਮਾਤਾ, ਪਤਨੀ, ਬੇਟਾ ਤੇ ਬੇਟੀ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦਾ ਅੰਤਿਮ ਸੰਸਕਾਰ ਪਿੰਡ ਦੁਸਾਂਝ ਕਲਾਂ ਦੇ ਸ਼ਮਸ਼ਾਨ ਘਾਟ ਵਿਖੇ ਕਰ ਦਿੱਤਾ ਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਮਾੜੀ ਗੱਲ ਹੋਈ ਹੈ, ਕਿਉਂਕਿ ਜਿਹੜੇ ਸਾਡੇ ਸੁਰਿੰਦਰ ਸਿੰਘ ਸੋਢੀ ਸਾਹਿਬ ਬਹੁਤ ਬਚਪਨ ਤੋਂ ਇੱਥੇ ਦੇ ਹੈੱਡ ਗ੍ਰੰਥੀ ਸਨ। ਅੱਜ ਦੁੱਖ ਨਾਲ ਗੱਲ ਕਰਨੀ ਪੈਂਦੀ ਹੈ ਕਿ ਅੱਜ ਅਸੀਂ ਸਾਡੇ ਬੜੇ ਭਾਈ ਇਹਨਾਂ ਦੇ ਖੂਹ ਤੇ ਨਿਸ਼ਾਨ ਸਾਹਿਬ ਚੜਾਉਣ ਗਏ ਸੀ। ਉੱਥੇ ਜਦੋਂ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਉਤਾਰਨ ਲੱਗੇ, ਉਸ ਵੇਲੇ ਤਾਰ ਜਿਹੜੀ ਸੀ ਉਹ ਇਹਦੇ ਨਾਲ ਟੱਚ ਹੋ ਗਈ ਜਾਂ ਅਰਥ ਹੋ ਗਿਆ, ਉਹਦੇ ਨਾਲ ਉਹਦਾ ਇਹਨਾਂ ਦੀ ਅਚਨਚੇਤ ਮੌਤ ਹੋ ਗਈ। ਬੜੀ ਦੁੱਖ ਵਾਲੀ ਗੱਲ ਹੈ। ਦਾਸ ਜੋਗਿੰਦਰ ਸਿੰਘ ਪ੍ਰਧਾਨ gurdwara Sahib ਦਾ। ਇਸ ਕਰਕੇ ਇਹ ਜਿਹੜਾ ਦੁਖਦਾਈ ਗੱਲ ਹੋਈ ਹੈ, ਇਹ ਸਹਿਣਯੋਗ ਨਹੀਂ ਹੈ।
ਹਾਂਜੀ।
ਉੱਥੇ ਅਸੀਂ ਗਏ ਸੀਗੇ ਅਹ, ਨਿਸ਼ਾਨ ਸਾਹਿਬ ਚੜਾਉਣ। ਭਾਈ ਜੀ ਸਾਡੇ ਨਾਲ ਸੀ ਤੇ ਪ੍ਰਾਹੁਣਾ ਵੀ ਸਾਡੇ ਨਾਲ ਸੀ ਤੇ ਭਾਈ ਸਾਹਿਬ ਦਾ। ਤੇ ਉੱਥੇ ਜਦ ਨਿਸ਼ਾਨ ਸਾਹਿਬ ਚੜਾਉਣ ਲੱਗੇ, ਨਿਸ਼ਾਨ ਸਾਹਿਬ ਤਾਰ ਨਾਲ ਲੱਗ ਗਿਆ, ਤਾਰ ਨਾਲ ਲੱਗ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਗਿਆ। ਉੱਥੇ ਉਹ ਡਿੱਗ ਪਏ, ਉੱਥੇ ਉਹਨਾਂ ਦੀ ਮੌਤ ਹੋ ਗਈ।
ਉੱਥੇ ਹੀ, ਅ, ਮੌਕੇ ਤੇ ਹੀ ਮੌਤ ਹੋ ਗਈ ਕਿ?
ਇਹ ਫਿਰ ਫਿਰ ਹਸਪਤਾਲ ਲੈ ਕੇ ਗਏ।
ਅੱਛਾ ਜੀ।
ਹਸਪਤਾਲ ਜਦ ਲੈ ਕੇ ਗਏ ਤਾਂ ਉਹ ਉਹ ਡਾਕਟਰ ਨੇ ਫਿਰ ਦੱਸਿਆ।
ਠੀਕ ਹੈ ਜੀ।
ਮ੍ਰਿਤਕ ਕਰਾਰ ਦੇ।